Statistics Canada ਦੀ ਇੱਕ ਰਿਪੋਰਟ ਵਿੱਚ ਦੇਸ਼ ਅੰਦਰ ਗੋਰੇ ਮਰਦਾਂ ਦੇ ਮੁਕਾਬਲੇ ਚੀਨ ਅਤੇ ਦੱਖਣੀ ਏਸ਼ੀਆਈ ਆਦਮੀਆਂ ਦੀ ਵਧੇਰੇ ਕਿਊਮੂਲੇਟਿਵ ਕਮਾਈ, ਯਾਨੀ ਕਿ ਲੰਬੇ ਸਮੇਂ ਵਿੱਚ ਕਮਾਈ ਗਈ ਕੁੱਲ ਰਕਮ ਦਾ ਪਤਾ ਲੱਗਿਆ ਹੈ। ਰਿਪੋਰਟ ਵਿੱਚ ਇਸ ਦਾ ਕਾਰਨ ਸਿੱਖਿਆ ਦੇ ਉੱਚ ਪੱਧਰ ਅਤੇ ਸਟੈਮ ਖੇਤਰਾਂ ਵਿੱਚ ਇਨ੍ਹਾਂ ਦੀ ਵੱਧ ਪ੍ਰਤੀਨਿਧਤਾ ਨੂੰ ਦੱਸਿਆ ਗਿਆ ਹੈ। ਇਸੇ ਤਰ੍ਹਾਂ ਗੋਰੀਆਂ ਔਰਤਾਂ ਦੇ ਮੁਕਾਬਲੇ ਚੀਨ ਅਤੇ ਦੱਖਣੀ ਏਸ਼ੀਆਈ ਮੂਲ ਦੀਆਂ ਔਰਤਾਂ ਦੀ ਸਿੱਖਿਆ ਅਤੇ ਸਟੈਮ ਖੇਤਰਾਂ ਵਿੱਚ ਨੁਮਾਇੰਦਗੀ ਦੇ ਕਾਰਨ ਉਨ੍ਹਾਂ ਦੀ ਵੀ ਕਿਊਮੂਲੇਟਿਵ ਕਮਾਈ ਵੱਧ ਹੈ।
ਇਹਨਾਂ ਨੇ ਯੰਗ ਜਿਹੜੇ ਮੇਲਸ ਤੇ ਫੀਮੇਲਸ ਨੇ, ਪੱਚੀ ਟੂ ਚੌਂਤੀ ਜਾਂ ਪੱਚੀ ਤੇ ਚੌਂਤੀ ਸਾਲ ਦੀ ਉਮਰ ਦੇ ਜਿਹੜੇ ਲੋਕ ਨੇ, ਉਹਨਾਂ ਨੂੰ ਟਰੈਕ ਕੀਤਾ ਅਮ, ਸ- ਸਨ ਪਚਾਨਵੇਂ ਤੋਂ ਦੋ ਹਜ਼ਾਰ ਚੌਦਾਂ ਤੱਕ, ਸੋ ਯਾਨੀ ਵੀਹ ਵੀਹ ਸਾਲ ਤੱਕ ਉਹਨਾਂ ਨੂੰ ਟਰੈਕ ਕੀਤਾ, ਦੋ ਦੋ ਕੋਹੋਰਟ ਨੂੰ। ਤੇ ਉਹ ਜਿਸ ਵੇਲੇ ਟਰੈਕ ਕੀਤਾ ਤੇ ਉਹਨਾਂ ਦੀ ਅਰਨਿੰਗਸ ਨੂੰ ਵੀ ਨੋਟ ਕੀਤਾ ਕਿ ਕਿਸ ਤਰ੍ਹਾਂ ਜਾ ਰਹੀਆਂ ਨੇ। ਤੇ ਉਹਨਾਂ ਦਾ ਫਿਰ ਜਿਹੜਾ ਰਿਜ਼ਲਟ ਨਿਕਲਿਆ, ਉਹ ਇਹ ਸੀ ਕਿ ਓਵਰ ਅ ਟਵੰਟੀ ਇਅਰ ਪੀਰੀਅਡ ਜਿਹੜੇ ਸਾਊਥ ਏਸ਼ੀਅਨ, ਜਿਹੜੇ ਇੰਡੀਆ, ਪਾਕਿਸਤਾਨ, ਬੰਗਲਾਦੇਸ਼ ਤੋਂ ਨੇ ਜਾਂ ਜਿਹੜੇ Chinese ਨੇ, ਉਹ ਜਿਹੜੇ ਕੈਨੇਡਾ 'ਚ ਪੈਦਾ ਹੋਏ ਨੇ, ਉਹਨਾਂ ਦੀ ਅਰਨਿੰਗਸ ਜਿਹੜੀ ਸੀ ਉਹ ਗਰੋ ਕੀਤੀਆਂ ਜ਼ਿਆਦਾ ਜਿਹੜੇ Canadian born white men and women ਸੀ।
ਅੰਕੜਿਆਂ ਮੁਤਾਬਕ Chinese ਪੁਰਸ਼ਾਂ ਦੀ ਸਭ ਤੋਂ ਵੱਧ ਔਸਤ ਕਿਊਮੂਲੇਟਿਵ ਕਮਾਈ ਹੈ। ਇਸ ਤੋਂ ਬਾਅਦ ਦੱਖਣੀ ਏਸ਼ੀਆਈ, ਫਿਰ ਗੋਰੇ ਅਤੇ ਫਿਰ ਬਲੈਕ ਭਾਈਚਾਰੇ ਦੇ ਆਦਮੀ ਆਉਂਦੇ ਹਨ। ਇਸੇ ਤਰ੍ਹਾਂ ਚੀਨ ਅਤੇ ਦੱਖਣੀ ਏਸ਼ੀਆਈ ਮੂਲ ਦੀਆਂ ਔਰਤਾਂ ਦੀ ਕੈਨੇਡੀਅਨ ਮੂਲ ਦੀਆਂ ਔਰਤਾਂ ਵਿੱਚ ਸਭ ਤੋਂ ਵੱਧ ਔਸਤ ਕਿਊਮੂਲੇਟਿਵ ਕਮਾਈ ਸੀ।
ਇਹ ਜਿਹੜੀ ਸਟੋਰੀ ਲੱਗਦੀ ਹੈ, ਮੈਨੂੰ ਲੱਗਦਾ ਹੈ ਕਿ ਇਹ ਜਿਹੜੀ ਹੈ ਇਹ ਸਕਸੈਸ ਦਿਖਾ ਰਹੀ ਹੈ ਤੁਹਾਨੂੰ ਕਿ ਜਿਹੜਾ ਕੈਨੇਡਾ ਦਾ ਮਲਟੀਕਲਚਰਲਿਜ਼ਮ ਹੈ, ਉਹ ਜਿਸ ਵੇਲੇ ਲੋਕਾਂ ਨੂੰ ਇੱਥੇ ਲਾਉਂਦਾ ਹੈ ਤੇ ਉਹਨਾਂ ਨੂੰ ਓਪਰਚੁਨਿਟੀ ਦਿੰਦਾ ਹੈ ਕਿ ਤੁਸੀਂ ਤੇ ਤੁਹਾਡੇ ਬੱਚੇ ਜਿਹੜੇ ਨੇ ਉਹ ਉਸੀ ਸਿਸਟਮ ਦਾ ਹਿੱਸਾ ਬਣ ਸਕਦੇ ਨੇ, ਉਸੀ ਇਕਨੋਮਿਕ ਸਿਸਟਮ ਦੇ ਅੰਦਰ ਪਾਰਟਿਸਿਪੇਟ ਕਰ ਸਕਦੇ ਨੇ ਤੇ ਉਹਦੇ ਬਾਅਦ ਤਰੱਕੀ ਕਰ ਸਕਦੇ ਨੇ।
ਹਾਲਾਂਕਿ ਔਰਤਾਂ ਦੀ ਔਸਤ ਸਾਲਾਨਾ ਕਮਾਈ ਗਿਆਰਾਂ ਆਬਾਦੀ ਸਮੂਹਾਂ ਵਿੱਚੋਂ ਹਰੇਕ ਵਿੱਚ ਮਰਦਾਂ ਨਾਲੋਂ ਘੱਟ ਸੀ।
ਇਹਦੇ ਕੁਝ ਤੇ ਵਜੂਹਾਤ ਨੇ ਕੋਈ ਵ- ਜਿਹੜੀ ਸਮਝ ਆਉਂਦੀ ਹੈ, ਨਹੀਂ ਕੁਛ ਹੈ ਜਿਹੜੀ ਨਹੀਂ ਆਉਂਦੀ, ਉੱਥੇ ਲੱਗਦਾ ਕਿ ਡਿਸਕ੍ਰਿਮੀਨੇਸ਼ਨ ਹੈ। ਜਿਹੜੀ ਸਮਝ ਆਉਂਦੀ ਉਹ ਇਹ ਆ ਕਿ ਫਰਜ਼ ਕਰੋ ਤੁਸੀਂ ਵੇਖੋ ਕਿ ਰੀਟੇਲ ਵਿੱਚ ਵੂਮਨ ਜ਼ਿਆਦਾ ਜਾਂਦੀਆਂ ਨੇ, ਜਿਸ ਰੀਟੇਲ ਸਟੋਰਸ ਹੈ ਉੱਥੇ ਤੁਸੀਂ ਦੇਖੋ ਕਿ ਜ਼ਿਆਦਾ ਜਿਹੜੀ ਇੰਪਲੋਇਮੈਂਟ ਹੈ ਉਹ ਵੂਮਨਸ ਦੀ ਹੈ। ਉਹਦੇ ਇਲਾਵਾ ਉਹ ਇਸ ਲਈ ਵੀ ਚੂਜ਼ ਕਰਦੇ ਨੇ ਕਿ ਉਹਨਾਂ ਨੂੰ ਫਲੈਕਸੀਬਲ ਆਵਰਸ ਚਾਹੀਦੇ ਨੇ, ਕਿ ਅਗਰ ਬੱਚੇ ਨੇ ਤੇ ਉਹਨਾਂ ਦੀ ਚਾਈਲਡ ਰੇਅਰਿੰਗ, ਚਾਈਲਡ ਕੇਅਰਿੰਗ ਵੀ ਹੈ। ਤੇ ਇੱਕ ਤੇ ਤੁਸੀਂ ਉਨ ਪ੍ਰੋਫੈਸ਼ਨਸ ਵਿੱਚ ਜਾ ਰਹੇ ਹੋ ਜਿੱਥੇ ਸੈਲਰੀਜ਼, ਵੇਜਸ ਪਹਿਲਾਂ ਹੀ ਘੱਟ ਨੇ। ਦੂਜਾ ਤੁਹਾਡੇ ਜਿਹੜੇ ਵਰਕ ਆਵਰਸ ਨੇ ਉਹ ਨਾਨ ਘੱਟ ਨੇ ਫੁੱਲ ਟਾਈਮ ਤੋਂ, ਤੇ ਅਰਨਿੰਗਸ ਥੋੜੀ ਘੱਟ ਹੋ ਜਾਂਦੀ। ਇਹ ਤੇ ਸਮਝ ਆਉਂਦਾ। ਫਰਜ਼ ਕਰੋ ਕਿ ਕੋਈ ਚਾਹੇ ਕਿ ਜੀ ਮੈਂ ਰੀਟੇਲ ਦੀ ਜਗ੍ਹਾ ਮੈਂ ਚਲੇ ਜਾਵਾਂ ਇੰਜੀਨੀਅਰਿੰਗ ਵਿੱਚ, ਤੇ ਫਿਰ ਉੱਥੇ ਡਿਸਕ੍ਰਿਮੀਨੇਸ਼ਨ ਹੋਏਗੀ। ਅਗਰ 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 ਤੇ ਵੇਜ ਦਾ ਡਿਫਰੈਂਸ ਹੈ ਤੇ ਡਿਸਕ੍ਰਿਮੀਨੇਸ਼ਨ ਹੈ, ਵਰਨਾ ਨਹੀਂ ਹੋਏਗੀ।
ਰਿਪੋਰਟ ਵਿੱਚ ਪਾਇਆ ਗਿਆ ਹੈ ਕਿ ਬਲੈਕ ਭਾਈਚਾਰੇ ਦੇ ਮਰਦਾਂ ਦੀ ਕਿਊਮੂਲੇਟਿਵ ਕਮਾਈ ਗੋਰੇ ਮਰਦਾਂ ਨਾਲੋਂ ਘੱਟ ਹੈ। ਹਾਲਾਂਕਿ ਬਲੈਕ ਅਤੇ ਵਾਈਟ ਔਰਤਾਂ ਦੀ ਇੱਕੋ ਜਿਹੀ ਕਿਊਮੂਲੇਟਿਵ ਕਮਾਈ ਸੀ। ਪ੍ਰੋਫੈਸਰ ਹੈਦਰ ਦਾ ਮੰਨਣਾ ਹੈ ਕਿ ਹਾਲਾਂਕਿ ਇਸ ਰਿਪੋਰਟ ਦੇ ਕਈ ਸਕਾਰਾਤਮਕ ਅੰਕੜੇ ਹਨ, ਪਰ ਅਜੇ ਵੀ ਸਮਾਜ ਦੀ ਬਰਾਬਰਤਾ ਲਈ ਬਹੁਤ ਕੁਝ ਕਰਨਾ ਬਾਕੀ ਹੈ। ਸੁਖਪ੍ਰੀਤ ਕੌਰ, OMNI News.